ਅੱਜ ਬਣੇਗੀ ਜੀ ਤਰੀ ਵਾਲੀ ਅਰਬੀ ਦੀ ਸਬਜ਼ੀ। ਅਰਬੀ ਜਿਹੜੀ ਮੈਂ ਕੱਟ ਕੇ ਵਾਸ਼ ਕਰ ਲਈ ਹੈ। ਰੀਤ ਹੁਣੀ ਸਕੂਲ ਤੋਂ ਆ ਗਏ ਨੇ ਤੇ ਰੀਤ ਆਉਂਦੇ ਮੈਨੂੰ ਪੁੱਛਦੇ ਵੀ ਇਹ ਜਿਹੜਾ ਸਮਾਨ ਹੈ, ਇਹ ਬਾਜ਼ਾਰ ਤੋਂ ਕੌਣ ਲੈ ਕੇ ਆਇਆ? ਤੇ ਮੈਂ ਜਦੋਂ ਰੀਤ ਨੂੰ ਦੱਸਿਆ ਵੀ ਇਹ ਸਮਾਨ ਮੈਂ ਲਿਆਂਦਾ ਬਾਜ਼ਾਰ ਤੋਂ ਅੱਜ ਇਕੱਲਿਆਂ ਜਾ ਕੇ, ਤੇ ਰੀਤ ਬਹੁਤ ਖੁਸ਼ ਹੋਏ। ਤੇ ਰੀਤ ਨੇ ਮੈਨੂੰ ਬੈਸਟ ਆਫ ਲੱਕ ਕੀਤਾ ਵੀ ਵੈਰੀ ਗੁੱਡ। ਤੇ ਫਿਰ ਮੈਂ ਰੀਤ ਨੂੰ ਸਾਰਾ ਸਮਾਨ ਦਿਖਾਇਆ, ਰੀਤ ਨੂੰ ਮੈਂ ਮੋਪ ਵੀ ਦਿਖਾਇਆ ਵੀ ਮੈਂ ਮੋਪ ਵੀ ਲਿਆਂਦਾ ਨਾਲ। ਤੇ ਰੀਤ ਬਹੁਤ ਖੁਸ਼ ਹੋ ਗਏ। ਤੇ ਰੀਤ ਕਹਿੰਦੇ, ਮੰਮਾ, ਬਹੁਤ ਵਧੀਆ ਕੀਤਾ। ਫਿਰ ਮੈਂ ਜਲਦੀ ਨਾਲ ਲਗਾਇਆ ਅਰਬੀ ਸਬਜ਼ੀ ਨੂੰ ਤੜਕਾ ਤੇ ਅਰਬੀ ਸਬਜ਼ੀ ਜਿਹੜੀ ਆ ਬਣ ਕੇ ਹੋ ਚੁੱਕੀ ਹੈ ਰੈਡੀ। ਤੇ ਰੀਤ ਨੂੰ ਮੈਂ ਇੱਧਰ ਕੱਟ ਕੇ ਦਿੱਤਾ ਖਰਬੂਜਾ। ਖਰਬੂਜਾ ਬਹੁਤ ਮਿੱਠਾ ਸੀ ਤੇ ਰੀਤ ਨੇ ਖਾਧਾ ਖਰਬੂਜਾ, ਨਾਲ ਟੀ ਵੀ ਦੇਖਿਆ। ਉਨੀ ਦੇਰ ਤੱਕ ਜਿਹੜੀ ਹੈ ਆਪਣੀ ਅਰਬੀ ਸਬਜ਼ੀ ਬਣ ਕੇ ਰੈਡੀ ਸੀ। ਨਾਲ ਦੀ ਨਾਲ ਮੈਂ ਗਰਮਾ ਗਰਮ ਰੋਟੀ ਬਣਾ ਲਈ ਤੇ ਫਿਰ ਅਸੀਂ ਸਾਰਿਆਂ ਨੇ ਖਾਧੀ ਅਰਬੀ ਦੀ ਸਬਜ਼ੀ ਦੇ ਨਾਲ ਰੋਟੀ।